ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸਰਪੰਚ ਮਲਕੀਤ ਸਿੰਘ ਬਿੱਲਾ ਨੈਣਕੋਟ। ਮੈਂ ਸਭ ਤੋਂ ਪਹਿਲੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਕਿ ਬਾਰ-ਬਾਰ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਪਿੰਡ ਵਿਕਾਸ ਦੇ ਕੰਮਾਂ 'ਚ ਕੋਈ ਕਸਰ ਨਹੀਂ ਗਈ। ਸਰਕਾਰਾਂ ਜਿਹੜੀਆਂ ਬਹੁਤ ਪੈਸੇ ਘੱਟ ਦਿੰਦੀਆਂ। ਸਾਡੇ ਪਿੰਡ ਦੇ ਬਹੁਤ NRI ਆ, ਉਹ ਬਾਹਰੋਂ ਪੈਸੇ ਭੇਜਦੇ ਆ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਦੇ ਸੀਵਿਆਂ ਦੀ, ਜਿਹਨੂੰ ਪੰਜਾਬੀ 'ਚ ਮੜ੍ਹੀਆਂ ਕਹਿੰਦੇ ਆ, ਮੈਂ ਉਹਦੇ ਮੁਤੱਲਕ ਦੱਸਾਂ ਤੇ ਮੇਰਾ ਖਿਆਲ ਆ ਵੀ ਪੰਜਾਬ 'ਚ ਇਹੋ ਜਿਹੀਆਂ ਮੜ੍ਹੀਆਂ ਕੋਈ ਨਹੀਂ ਹੋਣੀ ਜਿੱਦਾਂ ਦੀਆਂ ਸਾਡੇ ਪਿੰਡ 'ਚ ਆ। ਪਾਰਕ ਦੀ ਤਰ੍ਹਾਂ, ਜਿੱਦਾਂ ਕੋਈ ਪਾਰਕ ਚੰਡੀਗੜ੍ਹ 'ਚ ਇੰਨੀ ਸੁੰਦਰ ਕੋਈ ਪਾਰਕ ਨਹੀਂ ਹੋਣੀ। ਇਹਦਾ ਵੀ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਵੀ ਉੱਥੇ ਸਰਦਾਰ ਬਾਬਾ ਸਿੰਘ, ਮਾਸਟਰ ਜਵੰਤ ਸਿੰਘ, ਮਾਸਟਰ ਮੁਖਤਾਰ ਸਿੰਘ, ਇੱਕ ਨੌਜਵਾਨ ਮੁੰਡਾ ਵਾ ਜਸਵੀਰ ਸਿੰਘ, ਇਹ ਤਨ ਮਨ ਧਨ ਨਾਲ ਸੇਵਾ ਕਰਦੇ ਆ। ਉੱਥੇ ਇੱਕ ਵੀ ਬੰਦਾ ਜਿਹੜਾ ਵਾ ਸਰਕਾਰੀ ਨਿਗਾ, ਤਨਖਾਹੀਆ ਨਿਗਾ ਰੱਖਿਆ ਗਿਆ, ਨਾ ਪਿੰਡ 'ਚੋਂ ਉਗਰਾਹੀ ਕੀਤੀ ਜਾਂਦੀ ਆ। ਪਿੰਡ ਵਾਸੀ ਆਪਣੇ ਤੌਰ ਤੇ ਉੱਥੇ ਸੇਵਾ ਦਿੰਦੇ ਆ। ਬਾਹਰ ਦੇ ਪਿੰਡਾਂ ਤੋਂ ਦੂਰੋਂ ਦੂਰੋਂ ਆਣ ਕੇ ਉਹ ਮੜ੍ਹੀਆਂ ਵੇਖਣ ਆਉਂਦੇ ਆ। ਮੈਂ ਜਿਹੜੇ ਸੇਵਾਦਾਰ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਪੈਸੇ ਤੇ ਲੋਕ ਦੇ ਦਿੰਦੇ ਆ, ਜਦੋਂ ਸਹੀ ਪੈਸੇ ਲੱਗਦੇ ਆ ਨਾ, ਉਦੋਂ ਮਜ਼ਾ ਆਉਂਦਾ ਵਾ। ਉੱਥੇ ਜਿਹੜੇ ਸੇਵਾਦਾਰ ਆ, ਬਿਲਕੁਲ ਇਮਾਨਦਾਰੀ ਨਾਲ ਪੈਸੇ ਲਾਉਂਦੇ ਆ। ਅਸੀਂ ਤੇ ਫੇਰਾ ਹੀ ਮਾਰ ਕੇ ਆਉਂਦੇ ਆ।
ਜੀ ਸਰ, ਸੋ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਸੋ ਪਲੇ ਗਰਾਊਂਡ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ। ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਹੈਗੀ?
ਸਾਡੇ ਪਿੰਡ 'ਚ ਸਕੂਲ ਵਾ, ਬਹੁਤ ਵਧੀਆ ਸਕੂਲ ਆ, ਸ਼ਹੀਦ ਗੁਰਬਖਸ਼ ਸਿੰਘ ਦੇ ਨਾਂ ਤੇ ਆ। ਤੇ ਮੈਂ ਫੇਰ ਤੁਹਾਨੂੰ ਦੁਬਾਰਾ ਪਿੰਡ ਦੀ ਆਪ ਹੀ ਤਾਰੀਫ ਕਰਾਂ, ਮੇਰਾ ਖਿਆਲ ਆ ਵੀ ਚੰਗੇ ਚੰਗੇ ਕਾਲਜਾਂ ਦੀ ਇਮਾਰਤ ਵੀ ਉਦਾਂ ਨਹੀਂ ਕਿਤੇ ਤੁਸੀਂ ਦੇਖੋਗੇ ਜਿੱਦਾਂ ਪਿੰਡ ਦੇ ਸਕੂਲ ਆ। ਪਾਰਕ ਦੀ ਗੱਲ ਕਰਦੇ ਆ, ਪਾਰਕ ਦੇ ਵਿੱਚ ਡਿਸਪੈਂਸਰੀ ਆ ਤੇ ਨਾਲ ਹੀ ਆਂਗਣਵਾੜੀ ਸੈਂਟਰ ਬਣਿਆ, ਬਹੁਤ ਵਧੀਆ ਪਾਰਕ ਆ। ਥੋੜ੍ਹੀ ਜਿਹੀ ਹੁਣ ਪ੍ਰੋਬਲਮ ਆਉਂਦੀ ਆ, ਬਰਸਾਤਾਂ ਕਰਕੇ ਸਫਾਈ ਸਫੂਈ ਘੱਟ ਹੋਈ ਆ। ਸਾਡੇ ਪਿੰਡ ਲਾਈਟਾਂ ਵੀ ਮੇਰੇ ਚਾਚੇ ਦੀ ਕੁੜੀ ਆ, ਉਹਨਾਂ ਪੈਸੇ ਥੋੜ੍ਹੇ ਭੇਜੇ ਸੀ। ਕੁਝ ਸਾਡੇ ਸੱਜਣ ਮੈਂਬਰ ਆ ਜਿਹੜੇ, ਉਹ ਵੀ ਪੈਸੇ ਦਿੰਦੇ ਆ। ਲਾਈਟਾਂ ਦਾ ਵੀ ਪ੍ਰਬੰਧ, ਸਫਾਈ ਦਾ ਪ੍ਰਬੰਧ ਮਤਲਬ ਚੰਗਾ ਵਧੀਆ ਵਧੀਆ। ਸਾਡੇ ਪਿੰਡ ਗੁਰਦੁਆਰਾ ਸਾਹਿਬ ਆ, ਇੱਥੇ ਸੰਤ ਮਹਾਂਪੁਰਸ਼ ਰਹੇ ਆ, ਸੰਤ ਮਹਿੰਗਾ ਸਿੰਘ, ਸੰਤ ਮੋਗਾ ਸਿੰਘ ਜੀ, ਤੇ ਗੁਰਦੁਆਰਾ ਸਾਹਿਬ ਵੀ ਇੱਕ ਨੰਬਰ ਵਧੀਆ।
ਸੋ ਪਿਛਲੀ ਟਰਮ ਦੇ ਵਿੱਚ ਕਿਹੜੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਕੰਮ ਤੇ ਪੰਚਾਇਤਾਂ ਦੇ ਗਲੀਆਂ ਨਾਲੀਆਂ ਤੇ ਨਹੀਂ ਮੁੱਕਦੇ, ਜਿਹੜੇ ਕੰਮ ਹੋਣ ਵਾਲੇ ਤੇ ਉਹ ਹੁੰਦੇ ਹੀ ਨਹੀਂਗੇ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਕੋਈ ਚੰਗਾ ਕੰਮ ਕਰਨ ਲੱਗੋ, ਉਹ ਜਿਹੜੇ ਗਲੀਆਂ ਨਾਲੀਆਂ ਦੇ ਕੰਮ ਹੀ ਨਹੀਂ ਮੁੱਕਦੇ। ਸਾਡੇ ਪਿੰਡ ਜਿਹੜਾ ਮੇਨ ਛੱਪੜ ਦਾ ਕੰਮ ਹੈਗਾ, ਉਹ ਹੁਣ ਠੀਕ, ਉਹਦੀ ਚਾਰ ਦੀਵਾਰੀ ਕਰਕੇ ਵਧੀਆ ਕਰਤਾ ਵਾ।
ਤੇ ਮੇਰਾ ਖਿਆਲ ਆ ਜਲਦੀ ਮਹੀਨੇ ਕੁ ਦੇ ਵਿੱਚ ਸੋਲਰ ਉੱਥੇ ਲੱਗ ਜਾਏਗਾ ਤੇ ਉਹਦੇ ਨਾਲ ਬਿਲਕੁਲ ਹੋਰ ਵੀ ਸਫਾਈ ਹੋਏਗੀ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਦੀ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ ਹੈ?
ਕੋਈ ਸਾਡੇ ਪਿੰਡ 'ਚ ਬਿਲਕੁਲ ਸਾਰਿਆਂ ਦੇ ਸਹੀ ਕਾਰਡ ਬਣੇ ਆ, ਗਰੀਬ ਕੋਈ ਨਹੀਂ ਰਿਹਾ। ਕਿਸੇ ਤਗੜੇ ਦਾ ਜ਼ਰੂਰ ਬਣ ਗਿਆ ਹੋਏਗਾ ਗਲਤੀ ਨਾਲ, ਪਰ ਗਰੀਬ ਨਹੀਂ ਕੋਈ ਰਿਹਾ, ਗਰੀਬ ਹਰ ਇੱਕ ਦਾ ਬਣਿਆ।
ਹੁਣ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਮਨਰੇਗਾ ਜੀ, ਮੈਂ ਤੇ ਮਨਰੇਗਾ ਦਾ ਕੰਮ ਕਰਕੇ ਖੁਸ਼ ਨਹੀਂ। ਮੈਂ 1983 ਤੋਂ ਹੀ ਸਰਪੰਚ ਹਾਂ। ਜਦੋਂ ਦਾ ਮਨਰੇਗਾ ਦਾ ਕੰਮ ਚੱਲਿਆ ਨਾ, ਮੈਂ 1 ਰੁਪਈਆ ਨਹੀਂ ਕਦੀ ਲਾਇਆ। ਬੜੀ ਮੁਸ਼ਕਲ ਉਹਦੇ ਚ ਆਉਂਦੀ ਆ। ਉਹਦੇ ਵਿੱਚ ਜਦੋਂ ਪੈਸੇ, ਜੇ ਅਸੀਂ ਗਰੀਬ ਦਾ ਨਾਂ ਲਿਖਦੇ ਆ, ਉਹ ਪੈਸੇ ਵਾਪਸ ਨਹੀਂ ਕਰਦਾ। ਜੇ ਅਮੀਰ ਦਾ ਨਾਂ ਲਿਖਦੇ ਆ ਤੇ ਗਰੀਬ ਰੋਂਦਾ, ਸਾਡਾ ਨਹੀਂ ਲਿਖਿਆ। ਸਾਨੂੰ ਦੋਹਰੀ ਮਾਰ ਪੈਂਦੀ ਆ। ਮੈਂ ਤੁਹਾਨੂੰ ਬਿਹਤਰ ਹੀ ਇਹੋ ਸਮਝਣਾ ਵੀ ਮਨਰੇਗਾ ਦਾ ਪੈਸਾ ਲਾਉਣਾ ਨਹੀਂ ਚਾਹੀਦਾ। ਮਨਰੇਗਾ ਨਾਲੋਂ ਅਸੀਂ ਕੋਈ ਸਾਡੇ ਜਿਹੜੇ ਪਿੰਡ 'ਚ NRI ਜਿਹੜੇ ਬਾਹਰਲੇ ਦੇਸ਼ਾਂ 'ਚ ਰਹਿੰਦੇ ਆ, ਉਹਦੇ ਕੋਲ ਮਦਦ ਲੈ ਕੇ ਕਰ ਦਈਦਾ ਕੰਮ।
ਸੋ ਕੱਚੇ ਕੋਠੇ ਗ੍ਰਾਂਟਾਂ ਪਿੱਛੇ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਮੇਰਾ ਖਿਆਲ 15-16 ਫਾਰਮ ਅਸੀਂ ਅਪਲਾਈ ਕੀਤੇ ਆ। ਮੈਂ ਪਿਛਲੀ ਆਪਣੀ ਟਰਮ 'ਚ ਵੀ ਕੀਤੇ ਸੀ, ਇੱਕ ਨੂੰ ਸਿਰਫ ਮਿਲੇ ਆ। ਕਾਰਨ ਵਜ੍ਹਾ ਇਹ ਬਣਦੀ ਆ ਵੀ ਅੱਜ ਅਸੀਂ ਅਪਲਾਈ ਕਰਦੇ ਆ, ਅਗਲੀ ਪੰਚਾਇਤ 'ਚ ਪੈਸੇ ਆਉਣੇ ਆ, ਉਦੋਂ ਨੂੰ ਉਹ ਬੰਦਾ ਘਰ ਬਣਾ ਕੇ ਢਾਹ ਕੇ ਬਣਾ ਲੈਂਦਾ। ਇਹ ਕਰਕੇ ਸਕੀਮ ਇਹ ਠੀਕ ਨਹੀਂ। ਮੇਰੇ ਮੁਤਾਬਕ ਇਹ ਚਾਹੀਦਾ ਵਾ ਵੀ ਅੱਜ ਅਪਲਾਈ ਕੀਤਾ ਵਾ, ਅੱਜ ਹੀ ਉਹਦਾ ਸਰਵਾ ਕਰਕੇ ਅੱਜ ਹੀ ਪੈਸੇ ਮਿਲਣ, ਉਹ ਆਪਣਾ ਘਰ ਬਣਾ ਸਕੇ। 5-5 ਸਾਲ ਲੱਗ ਜਾਂਦੇ ਪੈਸੇ ਆਉਂਦਿਆਂ ਨੂੰ, ਬੜੀ ਮੁਸ਼ਕਲ ਬਣਦੀ ਹੈ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਪਿੰਡ ਨਸ਼ਿਆਂ ਦੇ ਮਤਲਬ ਠੀਕ ਆ, ਕੁਝ 19-21 ਹੁੰਦੀ ਆ ਪਿੰਡਾਂ ਵਿੱਚ, ਪਰ ਨਸ਼ੇ ਵੇਚਣ ਵਾਲਾ ਜਾਂ ਇਹੋ ਜਿਹਾ ਕੋਈ ਨਹੀਂ ਗਾ। ਕੋਈ ਇੱਕ ਦੋ, ਮੈਂ ਨਾਂ ਨਹੀਂ ਲੈ ਸਕਦਾ ਹੁਣ ਕਿਸੇ ਦੇ, ਇੱਕ ਦੋ ਘਰ ਹੈ ਮਾੜਾ ਮੋਟਾ ਜਿਹਨਾਂ ਦੀ ਸ਼ਿਕਾਇਤ ਮਿਲਦੀ ਆ। ਵੈਸੇ ਸਾਡਾ ਪਿੰਡ ਸੰਤ ਮਹਾਂਪੁਰਸ਼ਾਂ ਦਾ ਪਿੰਡ ਆ, ਠੀਕ।
ਉਹ ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਕੋਈ ਸਟਾਫ ਦੀ ਕਮੀ ਆ ਜਾਂ ਇੱਕ ਤੇ ਨਵੀਨੀਕਰਨ ਦੀ ਲੋੜ ਹੈ?
ਅਸੀਂ ਪ੍ਰਿੰਸੀਪਲ ਸਾਹਿਬ ਦਾ, ਸਰਦਾਰ ਗੱਜਣ ਸਿੰਘ ਦਾ ਦੇਣ ਨਹੀਂ ਦੇ ਸਕਦੇ। ਜਦੋਂ ਦਾ ਸਾਨੂੰ ਗੱਜਣ ਸਿੰਘ ਪ੍ਰਿੰਸੀਪਲ ਮਿਲਿਆ ਨਾ, ਸਾਨੂੰ ਕੋਈ ਸਕੂਲ 'ਚ ਪ੍ਰੋਬਲਮ ਆਈ ਨਹੀਂ। ਮੈਂ ਇਹ ਵੀ ਤੁਹਾਨੂੰ ਕਹਾਂਗਾ ਵੀ ਆਮ ਸਕੂਲਾਂ 'ਚ ਚੱਲ ਜਾਓ, 10, 20, 30 ਬੱਚੇ ਆ, ਸਾਡੇ ਪਿੰਡ ਸਕੂਲ 'ਚ 400 ਬੱਚਾ ਵਾ। ਸਰਦਾਰ ਗੱਜਣ ਸਾਹਿਬ ਆਪਣੇ ਸਟਾਫ ਸਮੇਤ ਬਹੁਤ ਜ਼ਿਆਦਾ ਮਿਹਨਤ ਕਰਾਉਂਦੇ ਆ। ਮੈਂ ਉਹਨਾਂ ਦਾ ਦੇਣਦਾਰ ਹਾਂ, ਰਿਣੀ ਹਾਂ।
ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੈਂ ਦੇਣ ਨਹੀਂ ਦੇ ਸਕਦਾ ਨੌਜਵਾਨਾਂ ਦਾ, ਜਿੰਨਾ ਐਤਕੀ ਮੇਰੇ ਵਾਸਤੇ ਉਹਨਾਂ ਨੇ ਜ਼ੋਰ ਲਾ ਕੇ ਮੈਨੂੰ ਸਰਪੰਚ ਬਣਾਇਆ। ਅਸੀਂ 1983 ਤੋਂ ਸਰਪੰਚ ਬਣਦੇ ਆਉਂਦੇ ਆ।
ਤੇ ਕੋਈ ਕਿਸਮਤ ਸਾਡੇ ਘਰ ਦੀ ਮਾੜੀ, ਕੋਈ ਸਾਡੇ ਘਰੇਲੂ ਮਸਲਾ ਪੈਣ ਕਰਕੇ ਮੇਰੇ ਵਿਰੋਧੀਆਂ ਨੇ ਮੇਰੇ ਭਰਾ ਨੂੰ ਖੜ੍ਹਾ ਕਰਤਾ। ਮੈਂ ਜਿਹੜੇ ਨੌਜਵਾਨਾਂ ਦੀ ਤੁਸੀਂ ਗੱਲ ਕਰਦੇ, ਇਹਨਾਂ ਦਾ ਦੇ ਨਹੀਂ ਦੇ ਸਕਦਾ। ਤੇ ਸਾਡੀ ਪੰਚਾਇਤ ਵੱਲੋਂ ਨੌਜਵਾਨਾਂ ਨੂੰ ਖੇਡ ਦੇ ਸਮਾਨ 'ਚ ਕੋਈ ਕਮੀ ਆਉਣ ਨਹੀਂ ਦਿੱਤੀ। ਕੋਈ ਫੁੱਟਬਾਲ ਖੇਡਦਾ, ਕੋਈ ਕ੍ਰਿਕਟ, ਕੋਈ ਵਾਲੀਬਾਲ, ਜੋ ਵੀ ਖੇਡੇ, ਹਰ ਚੀਜ਼ ਉਹਨਾਂ ਨੂੰ ਮੁਹੱਈਆ ਕੀਤੀ ਜਾਂਦੀ ਪੰਚਾਇਤ ਵੱਲੋਂ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਾਡਾ ਪਿੰਡ ਜੀ ਪੜ੍ਹਿਆ ਲਿਖਿਆ ਪਿੰਡ ਆ, ਸਿਆਣੀ ਬਰਾਦਰੀ ਨਾਲ ਸੰਬੰਧਿਤ ਆ, ਪੜ੍ਹਿਆ ਲਿਖਿਆ ਵਾ ਬਹੁਤ। ਇਹ ਸਾਡੇ ਪਿੰਡ ਦੇ ਅਫਸਰ ਸਾਹਿਬਾਨ ਆ, ਸਿਆਣੇ ਬੰਦੇ ਆ, ਉਹਨਾਂ ਦੇ ਸਹਿਯੋਗ ਨਾਲ ਪੰਚਾਇਤ ਵਿੱਚ ਲਗਭਗ ਕਿਤੇ ਕੋਈ ਝਗੜਾ ਪੈਂਦਾ ਨਹੀਂ, ਪਿੰਡ 'ਚ ਨਿਬੜ ਜਾਂਦਾ। ਜੇ ਕੋਈ 19 21 ਇੱਕ ਅੱਧਾ ਜਾਏ ਥਾਣੇ, ਤੇ ਉਹ ਥਾਣੇ ਜਾ ਕੇ ਜ਼ਿੰਮੇਵਾਰ ਬਹਿ ਕੇ ਪੰਚਾਇਤ ਦੇ ਸਾਥ ਨਾਲ ਨਿਬੇੜ ਦਿੰਦੇ ਆ। ਮੈਂ ਤੇ ਬੇਨਤੀ ਕਰਾਂਗਾ ਵੀ ਪੰਚਾਇਤਾਂ ਬਣਨ ਦਾ ਮਕਸਦ ਹੀ ਇਹੋ ਆ ਵੀ ਥਾਣਿਆਂ ਤੱਕ ਨਹੀਂ ਜਾਣਾ ਚਾਹੀਦਾ, ਜਿਹੜਾ ਵੀ ਕੋਈ ਮਸਲਾ ਘਰ ਨਿਬੜੇ, ਬੜੀ ਚੰਗੀ ਗੱਲ ਆ। ਨਹੀਂ ਤੇ ਜਿਹੜਾ ਤੁਸੀਂ, ਮੈਂ ਤੁਹਾਨੂੰ ਪਹਿਲੇ ਆਪਣੇ ਮੜ੍ਹੀਆਂ ਸੇਵਿਆਂ ਦੇ ਮੁਤੱਲਕ ਦੱਸਿਆ ਵਾ, ਅਸੀਂ ਤੇ ਬੇਨਤੀ ਕਰਾਂਗੇ ਵੀ ਜਿੱਦਾਂ ਦੇ ਸਾਡੇ ਪਿੰਡ ਸੇਵਾਦਾਰ ਆ, ਸਾਰੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਇਹ ਵੀ ਇਸੇ ਤਰ੍ਹਾਂ ਕੰਮ ਕਰੋ। ਜਿਹੜਾ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਣ ਲੱਗਾ ਵੀ ਸਾਡੇ ਪਿੰਡ ਨਾ ਇੱਦਾਂ ਕੋਈ ਮੌਤ ਹੋ ਗਈ, ਮੌਤ ਦੇ ਵਿੱਚ ਸੰਸਕਾਰ ਕਰਨ ਜਾਣ ਡੇ ਤੇ ਇੱਕ ਬਜ਼ੁਰਗ ਮਗਰੋਂ ਕਹਿੰਦਾ ਵੀ ਮੈਂ ਕਹਿਣਾ ਮੈਂ ਆਪਣੇ ਮੁੰਡਿਆਂ ਨੂੰ, ਜਦੋਂ ਮੈਂ ਮਰਿਆ ਮੇਰਾ ਸੰਸਕਾਰ ਨਿਆਣੇ ਕੋਟ ਕਰੇ। ਤੇ ਉਸ ਦੇ ਮਨ ਨੂੰ ਵੇਖ ਕੇ ਬਹੁਤ ਚੰਗਾ ਲੱਗਾ ਵੀ ਇਹ ਸੇਵਾਦਾਰਾਂ ਨੂੰ ਅਸੀਂ ਹੋਰ ਫੇਰ ਸਗੋਂ ਹੌਸਲਾ ਵਧਾਈ ਦਿੱਤੀ ਵੀ ਸ਼ਾਬਾਸ਼ ਏ ਤੁਹਾਡੇ। ਮੈਂ ਤਾਂ ਬੇਨਤੀ ਕਰਾਂਗਾ ਵੀ ਸਾਰਿਆਂ ਨੂੰ ਇਸੇ ਤਰ੍ਹਾਂ ਕਰਨਾ ਚਾਹੀਦਾ।
ਸੋ ਕਿਹੜਾ ਤੁਸੀਂ ਸਰ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
13 ਤੋਂ 18 ਦੇ ਤੱਕ ਸਾਡੀ ਪੰਚਾਇਤ ਨੇ ਜਦੋਂ ਬੇਟੀ ਜੰਮਦੀ ਨੂੰ ਪੈਦਾ ਹੁੰਦੀ ਨਾ, ਅਸੀਂ ਉਹਨੂੰ 5100 ਰੁਪਇਆ ਦਿੰਦੇ ਰਹੇ ਹਾਂ। ਤੇ ਜਿਸ ਘਰ ਵੀ ਬੇਟੀ ਪੈਦਾ ਹੋਗੀ, ਉਸੇ ਦਿਨ ਉਹਨੂੰ 5100 ਰੁਪਇਆ ਸਾਡੀ ਪੰਚਾਇਤ ਘਰ ਆਣ ਕੇ ਦੇਗੀ। ਇਸ ਟਰਮ ਦੇ ਵਿੱਚ ਇਸ ਟਰਮ ਦੇ ਵਿੱਚ ਅਸੀਂ ਇਹ ਕੀਤਾ, ਜਿਹੜਾ ਵੀ ਗਰੀਬ ਗੁਰਦੁਆਰਾ ਸਾਹਿਬ 'ਚ ਵਿਆਹ ਕਰੇਗਾ, ਜਿਹੜਾ ਵੀ ਕੋਈ ਜੋ ਚਾਹੇਗਾ ਤੇ ਉਹਦਾ ਰਾਸ਼ਨ ਪਾਣੀ, ਲੰਗਰ ਪਾਣੀ ਦੀ ਸਾਰੀ ਸੇਵਾ ਪੰਚਾਇਤ ਕਰੇਗੀ।
ਵਿਆਹ ਕੀਤੇ ਆਪਾਂ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਤਾਂ ਧੰਨਵਾਦੀ ਹਾਂ ਪਿੰਡ ਵਾਸੀਆਂ ਦਾ ਜੀ। ਸਾਨੂੰ ਕਾਰੋਬਾਰ ਕਰਕੇ ਕਾਹਨੂੰਵਾਨ ਰਹਿਣਾ ਪੈਂਦਾ। ਜੇ ਮੈਂ ਕਾਹਨੂੰਵਾਨ ਤੋਂ ਕਾਦੀਆਂ ਜਾਵਾਂ ਨਾ, ਜਿਸ ਵੇਲੇ ਮੇਰਾ ਪਿੰਡ ਲੰਘੇ, ਮੈਂ ਪਿੰਡ ਨੂੰ ਸਿਰ ਨਿਵਾ ਕੇ ਜਾਵਾਂ। ਮੈਂ ਦੇਣ ਨਹੀਂ ਦੇ ਸਕਦਾ ਪਿੰਡ ਵਾਸੀਆਂ ਦਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਨਾ ਬਾਰ-ਬਾਰ ਸਾਨੂੰ ਸੇਵਾ ਦਾ ਮੌਕਾ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।